ਇਹ ਆ ਗਏ ਜੀ ਆਪਾਂ ਗੁਰਦੁਆਰਾ ਪੱਥਰ ਸਾਹਿਬ। ਇਹ ਲੇਹ ਤੋਂ ਕਾਰਗਿਲ ਰੋਡ ਤੇ ਹੀ ਆ। ਇਹ ਗੁਰਦੁਆਰਾ ਪੱਥਰ ਸਾਹਿਬ, ਇੱਥੇ ਬਹੁਤ ਮਤਲਬ ਭੀੜ ਹੈ, ਸਾਰੇ ਲੋਕ ਇੱਥੇ ਵੀ ਰੁੱਕ ਕੇ ਜਾਂਦੇ ਆ, ਦਰਸ਼ਨ ਮੇਲਾ ਕਰਕੇ ਜਾਂਦੇ ਆ। ਇਹ ਗੁਰਦੁਆਰਾ ਪੱਥਰ ਸਾਹਿਬ ਹੈ ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਹੈਗਾ। ਤੇ ਚਲੋ ਫਿਰ ਆਪਾਂ ਪਹਿਲਾਂ ਅੰਦਰ ਦਰਬਾਰ ਸਾਹਿਬ ਦਰਸ਼ਨ ਕਰਦੇ ਹਾਂ। ਚਲੋ। ਇਹ ਆ ਪੱਥਰ ਸਾਹਿਬ, ਪੱਥਰ। ਇੱਧਰ ਤਪ ਸਥਾਨ ਆ। ਨਿਸ਼ਾਨ ਸਾਹਿਬ। ਇਹ ਤਪ ਸਥਾਨ, ਇਧਰ ਪਹਾੜੀਆਂ ਆਸੇ ਪਾਸੇ, ਬੜਾ ਸੁੰਦਰ ਥਾਂ, ਸ਼ਰਧਾ ਵਾਲਾ, ਮਰਿਆਦਾ ਵਾਲਾ। ਇਹ ਗੁਰਦੁਆਰਾ ਪੱਥਰ ਸਾਹਿਬ ਦਾ ਜਿਹੜਾ ਸੰਖੇਪ ਇਤਿਹਾਸ ਹੈ, ਇੱਥੇ ਕਹਿੰਦੇ ਨੇ ਮਤਲਬ ਉਹ ਗੁਰੂ ਨਾਨਕ ਦੇਵ ਜੀ ਦੇ ਸਮੇਂ ਕੋਈ ਰਾਖਸ਼, ਜਾਣੀ ਕਿ ਬੁਰਾ ਮਨੁੱਖ, ਉਹ ਇੱਥੋਂ ਦੇ ਲੋਕਾਂ ਨੂੰ ਮਾਰ ਕੇ ਖਾ ਜਾਂਦਾ ਸੀਗਾ। ਤੇ ਫਿਰ ਗੁਰੂ ਨਾਨਕ ਦੇਵ ਜੀ ਆਏ ਇੱਥੇ, ਤੇ ਇੱਥੇ ਆ ਤਪ ਸਥਾਨ ਹੈ ਉਹਨਾਂ ਦਾ, ਤੇ ਉੱਥੋਂ ਉਹ ਉਹ ਜਿਹੜੀ ਜਗ੍ਹਾ ਦਿਖਦੀ ਹੈਗੀ ਆ, ਉੱਥੋਂ ਉਹਨਾਂ ਨੇ ਪੱਥਰ ਗਿਰਾਇਆ। ਤੇ ਗੁਰੂ ਨਾਨਕ ਦੇਵ ਜੀ, ਕਿਉਂਕਿ ਲੋਕ ਬਹੁਤ ਆਉਣ ਲੱਗ ਗਏ ਸੀ, ਉਹਨਾਂ ਦੀ ਮਾਨਤਾ ਸੀ ਹੋ ਗਈ ਸੀਗੀ, ਤੇ ਫਿਰ ਉਹ ਪੱਥਰ ਜਦੋਂ ਉੱਥੇ ਸਿੱਟਿਆ ਤੇ ਪੱਥਰ ਉਹ ਉਹਨੇ ਸੋਚਿਆ ਵੀ ਗੁਰੂ ਜਿਹੜੇ ਹੈਗੇ ਗੁਰੂ ਨਾਨਕ ਜੀ ਦੇ ਮਤਲਬ ਉਹ ਉਹਨਾਂ ਦੀ ਮੌਤ ਹੋ ਗਈ ਹੋਣੀ ਆ। ਪਰ ਜਦੋਂ ਆ ਕੇ ਦੇਖਿਆ ਉਹਨੇ ਤੇ ਉਹ ਗੁਰੂ ਜੀ ਨੂੰ ਤਾਂ ਕੁਛ ਵੀ ਨਹੀਂ ਸੀ ਹੋਇਆ। ਤੇ ਫਿਰ ਉਹਨੇ ਪੱਥਰ ਦੇ ਵਿੱਚ ਪੈਰ ਮਾਰਿਆ ਤਾਂ ਉਹਦਾ ਪੱਥਰ ਦੇ ਵਿੱਚ ਪੈਰ ਧਸ ਗਿਆ।
ਫਿਰ ਉਹਨੇ ਸੋਚਿਆ ਮਤਲਬ ਇਹ ਤਾਂ ਕੋਈ ਹੋਰ ਮਹਾ ਪਹੁੰਚਿਆ ਹੋਇਆ ਮਹਾਂਪੁਰਸ਼ ਆ, ਤੇ ਫਿਰ ਉਹ ਚਰਨੀ ਢਹਿ ਪਿਆ। ਇਹ ਜੋ ਗੁਰਦੁਆਰਾ ਪੱਥਰ ਸਾਹਿਬ ਆ ਜਿਹੜਾ, ਇਹਦਾ ਸਮੁੱਚਾ ਪ੍ਰਬੰਧ ਹੀ ਮਿਲਟਰੀ ਦੇ ਅਧੀਨ ਆ, ਸਾਰਾ ਟੋਟਲੀ ਪ੍ਰਬੰਧ ਮਿਲਟਰੀ ਦੇ ਅਧੀਨ ਹੈ ਇਹਦਾ। ਤੇ ਬਹੁਤ ਹੀ ਸ਼ਾਨਦਾਰ ਸੁੰਦਰ ਗੁਰਦੁਆਰਾ ਸਾਹਿਬ ਬਣਿਆ ਵਾ। ਅੰਦਰੋਂ ਭਾਵੇਂ ਵੀਡੀਓਗ੍ਰਾਫੀ ਫੋਟੋਗ੍ਰਾਫੀ ਅਲਾਊਡ ਨਹੀਂ ਹੈਗੀ, ਪਰ ਫਿਰ ਵੀ ਮਿਲਟਰੀ ਵਾਲੇ ਰੋਕਦੇ ਤਾਂ ਰਹਿੰਦੇ ਆ, ਪਰ ਫਿਰ ਵੀ ਕਿਉਂਕਿ ਲੋਕ ਬੜੀ ਦੂਰੋਂ ਦੂਰੋਂ ਕਹਿੰਦੇ ਸੰਗਤ ਆਉਂਦੀ ਆ, ਫਿਰ ਥੋੜ੍ਹਾ ਬਹੁਤਾ ਉਹ ਅਲਾਊਡ ਵੀ ਕਰ ਦਿੰਦੇ ਹੈਗੇ ਨੇ। ਤੇ ਇਹ ਜਿਹੜੀ ਮਿਲਟਰੀ ਦੇ ਕੋਲ ਸੇਵਾ ਇਹਦੀ ਸਮੁੱਚੀ, ਇਹ ਦੋ ਸਾਲਾਂ ਬਾਅਦ ਬਟਾਲੀਅਨ ਬਦਲ ਜਾਂਦੀ ਹੈ, ਫੇਰ ਸੇਵਾ ਹੋਰ ਦੂਜੀ ਕਿਸੇ ਬਟਾਲੀਅਨ ਕੋਲ ਜਾ ਵੜਦੀ ਹੈਗੀ ਆ। ਤੇ ਇਸੇ ਤਰ੍ਹਾਂ ਇਹ ਇਹ ਸੇਵਾ ਚੱਲਦੀ ਰਹਿੰਦੀ ਹੈ ਸਮੁੱਚੀ। ਤੇ ਬੜਾ ਮਤਲਬ ਉਹ ਸੁੰਦਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈਗਾ ਇੱਥੇ। ਇਹ ਲੇਹ ਤੋਂ ਕਾਰਗਿਲ ਰੋਡ 'ਤੇ ਆ। ਆਹ ਏਰੀਆ, ਇਹਨੂੰ ਤੁਸੀਂ ਵੇਟਿੰਗ ਰੂਮ ਕਹਿ ਸਕਦੇ ਹੋ। ਵੈਸੇ ਆਰਾਮ ਕਰਨ ਦੇ ਲਈ ਵੀ ਲੋਕ ਵਰਤ ਲੈਂਦੇ ਹਨ ਤੇ ਬੈਠ ਕੇ ਤੇ ਚਾਹ ਵੀ ਪੀ ਲੈਂਦੇ ਆ ਬੈਠ ਕੇ ਇੱਥੇ। ਉਹ ਜਦੋਂ ਨਿਸ਼ਾਨ ਸਾਹਿਬ ਸੁਸ਼ੋਭਿਤ, ਉੱਥੋਂ ਪੱਥਰ ਗਿਰਾਇਆ ਗਿਆ ਸੀ, ਉਹ ਸਾਹਮਣੇ ਦਿਖਦਾ ਹੋਊਗਾ ਤੁਹਾਨੂੰ ਸਾਰਿਆਂ ਨੂੰ। ਗੁਰਦੁਆਰਾ ਸ੍ਰੀ ਪੱਥਰ ਸਾਹਿਬ, ਨਿਸ਼ਾਨ ਸਾਹਿਬ ਝੂਲਦਾ, ਉਹ ਪੱਗ ਲਹਿਣ ਵਾਲੀ ਗੱਲ ਹੋ ਜਾਂਦੀ ਹੈ। ਉਹ ਵੱਡਾ ਭਾਰੀ ਪੱਥਰ ਸੀਗਾ ਜਿਹੜਾ, ਉਹ ਵੀ ਅੰਦਰ ਦਰਬਾਰ ਸਾਹਿਬ ਦੇ ਅੰਦਰ ਸੁਸ਼ੋਭਿਤ ਆ ਉਸੇ ਤਰ੍ਹਾਂ ਵੱਡਾ ਭਾਰੀ ਪੱਥਰ। ਭਾਵੇਂ ਅੰਦਰ ਫੋਟੋਗ੍ਰਾਫੀ ਅਤੇ ਵੀਡੀਓਗ੍ਰਾਫੀ ਅਲਾਊਡ ਨਹੀਂ ਹੈਗੀ, ਪਰ ਫਿਰ ਵੀ ਉਹ ਲੋਕ ਸੰਗਤ ਦੇਖੋ ਕਿੰਨੀ ਰੁਕਦੀ ਨਹੀਂ, ਧੱਕੇ ਨਾਲ ਮਾੜੀ ਮੋਟੀ ਬਣਾ ਹੀ ਲੈਂਦੀ ਹੈਗੀ ਆ। ਅਤੇ ਉਸੇ ਤਰ੍ਹਾਂ ਮੈਂ ਵੀ ਥੋੜ੍ਹੀ ਜਿਹੀ ਬਣਾ ਹੀ ਲਈ ਆ। ਅਤੇ ਸੰਗਤ ਤੋਂ ਸਾਰਿਆਂ ਤੋਂ ਇਸ ਗੱਲ ਦੀ ਮਾਫੀ ਵੀ ਚਾਹੁੰਦੇ ਹਾਂ ਵੀ ਤੁਹਾਨੂੰ ਸਾਡੇ ਵਿਊਅਰਸ ਨੂੰ ਦਿਖਾਉਣ ਦੇ ਲਈ ਅੰਦਰੋਂ ਥੋੜ੍ਹੀ ਜਿਹੀ ਕਵਰ ਕਰੀ ਹੈ। ਅਤੇ ਵੈਸੇ ਜ਼ਿਆਦਾ ਕਵਰ ਕਰਨੀ ਅਲਾਊਡ ਨਹੀਂ ਸੀਗੀ, ਮਰਿਆਦਾ ਵੀ ਭੰਗ ਹੁੰਦੀ ਉਸ ਤਰ੍ਹਾਂ ਨਾਲ। ਆਪਾਂ ਵੀ ਮਰਿਆਦਾ ਦਾ ਧਿਆਨ ਰੱਖ ਕੇ ਥੋੜ੍ਹੀ ਜਿਹੀ ਬਾਹਰੋਂ ਹੀ ਕਰੀ ਹੈਗੀ ਹੈ ਜਾਂ ਅੰਦਰੋਂ ਮਾੜੀ ਮਾਮੂਲੀ ਜਿਹੀ ਕੀਤੀ ਹੈਗੀ ਹੈ। ਉਮੀਦ ਹੈ ਤੁਹਾਨੂੰ ਇਹ ਗੁਰਦੁਆਰਾ ਪੱਥਰ ਸਾਹਿਬ ਦੇ ਦਰਸ਼ਨ ਕਰਕੇ ਆਨੰਦ ਆਇਆ, ਆਨੰਦ ਮਿਲਿਆ ਹੋਊਗਾ।